ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਸ਼ਰਟ ਦੀ ਕਟਿੰਗ ਕਰਦੇ ਹਾਂ ਤੇ ਇਹਦੇ ਵਿੱਚ ਦੱਸਦੇ ਹਾਂ ਕਿ ਨੈਕ ਪਿੱਛੇ ਜਾਣ ਦਾ ਕਾਰਨ। ਸਟੂਡੈਂਟ ਨੇ ਜੋ ਆਪਣੇ ਕੋਲ ਖੜੇ ਨੇ, ਪੁੱਛਦੇ ਨੇ ਕਿ ਜੋ ਸ਼ਰਟ ਉਹਨਾਂ ਨੇ ਪਹਿਲਾਂ ਰੈਡੀ ਕਰੀ ਸੀਗੀ, ਇਹਨਾਂ ਨੂੰ ਪ੍ਰੋਬਲਮ ਆਈ ਹੈ ਕਿ ਨੈਕ ਆ ਜੋ ਪਿੱਛੇ ਨੂੰ ਜਾਂਦਾ ਹੈ ਇਹਨਾਂ ਦਾ ਬਣਿਆ ਹੋਇਆ। ਦੱਸਦੇ ਹਾਂ ਵੀ ਇਹਦੇ ਵਿੱਚ ਕੀ ਕਾਰਨ ਹੋ ਸਕਦਾ। ਪਹਿਲਾਂ ਤਾਂ ਜੋ ਆਪਣੀ ਕਟਿੰਗ ਉਹ ਸਹੀ ਨਹੀਂ ਹੁੰਦੀ, ਜਿਹਦੇ ਕਰਕੇ ਆਪਣਾ ਨੈਕ ਆ ਜੋ ਪਿੱਛੇ ਜਾਂਦਾ ਹੈ। ਸਭ ਤੋਂ ਪਹਿਲਾਂ ਜੀ ਆਪਾਂ ਤੀਰਾ ਦੇਖ ਲੈਂਦੇ ਹਾਂ। ਤੀਰਾ ਜੋ ਸ਼ਰਟ ਦਾ ਆਪਾਂ 6 ਇੰਚ ਤੇ ਮਾਰਕ ਕਰ ਲੈਂਦੇ ਹਾਂ। ਉਹ ਤੋਂ ਬਾਅਦ ਜੋ ਆਪਣੇ ਕੋਲ ਰੈਡੀ ਸ਼ਰਟ ਆ, ਇਹਦੇ ਉੱਪਰ ਵੀ ਆਪਾਂ ਦੇਖੋ ਆਪਣੇ ਤੀਰੇ ਦਾ ਨਾਪ ਲੈ ਲੈਣਾ ਹੈ। ਨੈਕ ਨੂੰ ਜ਼ਿਆਦਾ ਚੌੜਾ ਨਹੀਂ ਕਰਨਾ ਹੁੰਦਾ ਹੈਗਾ, ਜਿੰਨਾ ਵੀ ਇਹ ਦੇਖੋ ਇਹਦੀ ਸ਼ੇਪ ਆ, ਉਸ ਦੇ ਅਕੋਰਡਿੰਗ ਹੀ ਆਪਾਂ ਇਹ ਸ਼ਰਟ ਰੱਖਣੀ ਆ। ਤੀਰਾ ਹੈਗਾ ਜੀ 11.25 ਇੰਚ, ਤਾਂ 1 ਇੰਚ ਆਪਾਂ ਇਹਦੇ ਵਿੱਚ ਪਲੱਸ ਕਰਕੇ ਤੀਰੇ ਦੀ ਜੋ ਕਟਿੰਗ ਆ ਉਹ ਕਰਨੀ ਆ। ਤੇ ਜੋ ਵਿਚਕਾਰ ਤੋਂ ਤੀਰਾ, ਇਹ ਵੀ ਦੇਖੋ ਜੀ ਆਪਾਂ ਇਹਦਾ ਨਾਪ ਲੈ ਲੈਣਾ ਹੈ। ਵਿਚਕਾਰ ਤੋਂ ਤੀਰਾ ਹੈਗਾ 3 ਇੰਚ। ਤੀਰਾ ਜਦੋਂ ਆਪਾਂ ਸਹੀ ਨਹੀਂ ਕੱਟਦੇ ਹੈਗੇ, ਇਹ ਵੀ ਜਦੋਂ ਆਪਣਾ ਸੂਟ ਇੱਥੋਂ ਲੂਜ਼ ਹੋ ਜਾਂਦਾ, ਉਹਦਾ ਵੀ ਕਾਰਨ ਆ ਕਿ ਆਪਣਾ ਜੋ ਸ਼ਰਟ ਆ ਪਿੱਛੇ ਨੂੰ ਜਾਣ ਲੱਗ ਜਾਂਦੀ ਆ। ਹੁਣ ਆਪਾਂ ਦੇਖ ਲੈਂਦੇ ਆ ਜੀ, 2.5 ਇੰਚ ਆ ਜੋ ਆਪਾਂ ਲੈਂਦੇ ਆ ਨੈਕ ਵਾਸਤੇ। ਉਹ ਤੋਂ ਬਾਅਦ 3 ਇੰਚ ਆ ਜੋ ਆਪਣਾ ਜੋ ਵਿਚਕਾਰ ਤੋਂ ਸਪੇਸ ਆ ਉਹ ਆ ਗਈ, ਤੇ ਇੰਨਾ ਜੋ ਆਪਣਾ ਸਿਲਾਈ ਚ ਆ ਜਾਊਗਾ। ਸੋ 6 ਇੰਚ ਤੀਰਾ ਆਪਣਾ ਪ੍ਰੋਪਰ ਕਟਿੰਗ ਹੋਊਗਾ। ਤੁਸੀਂ ਇਸ ਢੰਗ ਨਾਲ ਆ ਜੋ ਤੀਰਾ ਲੈਣਾ ਹੈ, ਜੇਕਰ ਤੁਹਾਨੂੰ ਪ੍ਰੋਬਲਮ ਆ ਕਿ ਤੁਹਾਡਾ ਨੈਕ ਪਿੱਛੇ ਜਾਂਦਾ ਹੈ। ਇਸ ਤੋਂ ਬਾਅਦ ਮੋਢੇ ਦੇ ਨਿਸ਼ਾਨ ਲਗਾ ਲੈਣੇ ਨੇ। 7.25 ਇੰਚ ਆ ਜੋ ਆਪਾਂ ਮੋਢੇ ਦੀ ਕਟਿੰਗ ਕਰਦੇ ਹਾਂ। ਮੇਨ ਨੇ ਪਲੇਟਸ ਦੇ ਨਿਸ਼ਾਨ। ਪਹਿਲਾਂ ਆਪਾਂ ਪਲੇਟਸ ਦੇ ਨਿਸ਼ਾਨ ਦੇਖ ਲੈਂਦੇ ਹਾਂ। ਪਲੇਟਸ ਦੇ ਨਿਸ਼ਾਨ ਜੇਕਰ ਆਪਣੇ ਉੱਚੇ ਜਾਂ ਜ਼ਿਆਦਾ ਨੀਵੇਂ ਹੋ ਗਏ ਤਾਂ ਉਹਦਾ ਵੀ ਇੱਕ ਰੀਜ਼ਨ ਹੁੰਦਾ ਕਿ ਆਪਣਾ ਨੈਕ ਆ ਜੋ ਪਿੱਛੇ ਜਾਣ ਲੱਗ ਜਾਂਦਾ ਹੈ। ਇਹ ਵੀ ਆਪਾਂ ਸ਼ਰਟ ਤੋਂ ਦੇਖ ਲੈਂਦੇ ਹਾਂ ਜੀ। ਜੇਕਰ ਕਸਟਮਰ ਦੇ ਸ਼ਰਟ ਬਿਲਕੁਲ ਸਹੀ ਆ ਤਾਂ ਫਿਰ ਆਪਾਂ ਨਾਪ ਦੇਖੋ ਸ਼ਰਟ ਤੋਂ ਹੀ ਲੈਣਾ ਹੈ। ਕਈ ਵਾਰ ਦੇਖੋ ਬਾਡੀ ਤੋਂ ਨਾਪ ਆਪਾਂ ਤੋਂ ਨਹੀਂ ਲੈ ਹੁੰਦਾ। ਪਲੇਟ ਹੈਗੀ ਹੈ ਜੀ ਦੇਖੋ 10.5 ਇੰਚ ਦੇ ਉੱਪਰ ਉਹਨਾਂ ਦੀ ਰੈਡੀ ਆ ਪਲੇਟ। ਸੋ ਆਪਾਂ ਜੋ ਪਲੇਟ ਪਾਉਣੀ ਆ, ਦੇਖੋ 10.5 ਦੇ ਉੱਪਰ ਰੈਡੀ ਸੀਗੀ, ਤਾਂ ਆਪਾਂ ਜੋ ਕਸਟਮਰ ਦੀ ਪਲੇਟ ਆ ਉਹ 11.5 ਇੰਚ ਉੱਪਰ ਲੈਣੀ ਆ। 11.5 ਦੇ ਉੱਪਰ ਮਾਰਕ ਕਰਨਾ ਹੈ। 6.5 ਇੰਚ ਆ ਜੋ ਡਾਊਨ ਲੈਣੀ ਆ। 3.5 ਇੰਚ ਦੀ ਜੋ ਸੈਂਟਰ ਵਾਲੀ ਸਪੇਸ ਲੈਣੀ ਆ। ਜੋ ਸਾਈਡ ਵਾਲਾ ਮਾਰਕ ਆ 1.75 ਇੰਚ ਦੇ ਉੱਪਰ ਕਰਨਾ ਹੈ। ਹਾਂਜੀ, ਜਿੰਨਾ ਵੀ ਆਪਾਂ ਆਹ ਵਾਲੀ ਸਪੇਸ ਲਈ ਆ 1.75 ਇੰਚ ਦੀ, ਤਾਂ ਇਹ ਆਪਾਂ 2.5 ਇੰਚ ਲੈ ਲੈਣੀ ਹੈ ਇੱਥੋਂ।
ਚੈਸਟ ਹੈਗੀ ਆ ਜੀ ਉਹਨਾਂ ਦੀ 19.5 ਇੰਚ, 9.75 ਦੇ ਉੱਪਰ ਮਾਰਕ ਕਰ ਲੈਣਾ ਹੈ। ਪਹਿਲਾ ਜੋ ਨਿਸ਼ਾਨ ਆਪਾਂ 1 ਇੰਚ ਤੇ ਲਗਾਵਾਂਗੇ, ਦੂਜਾ ਨਿਸ਼ਾਨ ਲਗਾਵਾਂਗੇ 2.5 ਇੰਚ ਦੇ ਉੱਪਰ। ਆਹ ਵਾਲੀ ਆ ਜੋ ਉਹਨਾਂ ਦੀ ਫਰੰਟ ਕਾਟ ਆ, ਆਹ ਵਾਲੀ ਆ ਜੋ ਉਹਨਾਂ ਦੀ ਬੈਕ ਕਾਟ ਆ। ਹਾਂਜੀ, ਹੁਣ ਕਰਦੇ ਹਾਂ ਆਪਾਂ ਸ਼ਰਟ ਦੀ ਕਟਿੰਗ। ਹਾਂਜੀ, ਕਟਿੰਗ ਆ ਜੋ ਸ਼ਰਟ ਦੀ ਆਪਣੀ ਹੋ ਗਈ ਆ। ਪਲੇਟਸ ਦੇ ਨਿਸ਼ਾਨੇ ਜੋ ਆਪਾਂ ਦੂਜੇ ਪਾਸੇ ਕੱਢ ਲੈਣੇ ਨੇ। ਓਕੇ, thank you ਜੀ। ਜੇ ਹੋਰ ਵੀ ਤੁਹਾਨੂੰ ਸ਼ਰਟ ਦੇ ਵਿੱਚ ਕੋਈ ਪ੍ਰੋਬਲਮ ਆ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸ ਸਕਦੇ ਹੋ, ਤਾਂ ਆਪਾਂ ਉਸ ਦੇ ਉੱਤੇ ਵੀ ਕੋਈ ਹੋਰ ਵੀਡੀਓ ਤੁਹਾਨੂੰ ਜ਼ਰੂਰ ਬਣਾ ਕੇ ਦਵਾਂਗੇ। Okay, thank you.